ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਪੰਜੀਰੀ ਰਲਾਉਣ ਜਾ ਰਹੇ ਹਾਂ। ਪੰਜੀਰੀ ਰਲਾਉਣੀ ਹੈ ਕਿਉਂਕਿ ਸਰਦੀਆਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਨਾ, ਆਪਣੇ ਜਿਵੇਂ ਆਮ ਹੀ ਇਹ ਘਰਾਂ ਦਾ ਖਾਣਾ ਹੀ ਹੋ ਜਾਂਦਾ ਇੱਕ, ਜਿਵੇਂ ਆਪਾਂ ਕਹਿ ਦਈਏ ਹੈ ਨਾ, ਵਧੀਆ ਚੀਜ਼ ਖੋਆ ਪੰਜੀਰੀ। ਅਤੇ ਇਹ ਮੈਂ ਖੋਆ ਪੰਜੀਰੀ, ਸੌਰੀ, ਪੰਜੀਰੀ ਰਲਾਉਣੀ ਹੈ। ਖੋਆ ਪਹਿਲਾਂ ਆਪਾਂ ਨੇ ਕੱਢ ਲਿਆ ਸੀਗਾ ਦੀਵਾਲੀ ਵਕਤ, ਅਤੇ ਉਸ ਤੋਂ ਬਾਅਦ ਫਿਰ ਕਾਫੀ ਵਿਆਹ ਵੂਹ ਚੱਲੀ ਗਏ ਹੈ ਨਾ, ਅਤੇ ਭਾਜੀ ਤਾਂ ਹੁਣ ਤੱਕ ਜਿਹੜੀ ਹੈਗੀ ਗਾਜਰ ਪਾਕ, ਮਠਿਆਈਆਂ ਵਗੈਰਾ, ਬਰਫੀਆਂ, ਬਹੁਤ ਕੁਛ ਪਿਆ ਸੀਗਾ ਘਰੇ, ਮਸਾਂ ਹੀ ਨਿਬੇੜਿਆ ਮਠਿਆਈ ਦਾ। ਪੰਜੀਰੀ ਪਹਿਲਾਂ ਅਸੀਂ ਦੇ ਪਹਿਲਾਂ ਰਲਾਉਣੀ ਸੀਗੀ, ਚਲੋ ਫਿਰ ਨਹੀਂ ਰਲਾਈ ਗਈ ਹੈ ਨਾ, ਅਤੇ ਹੁਣ ਆਪਾਂ ਪੰਜੀਰੀ ਰਲਾਉਣੀ ਹੈ। ਇਹ ਮੈਂ ਸਮਾਨ ਮੰਗਾਇਆ ਹੈਗਾ ਅਤੇ ਇਹ ਪੰਜੀਰੀ ਆਪਾਂ ਤਾਂ ਰਲਾ ਰਹੇ ਹਾਂ ਜੀ, ਆਪਾਂ ਨੇ ਮਾਂਜਾ ਵੀ ਦੇਣਾ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਇੱਕ ਰਿਵਾਜ ਹੈ ਨਾ, ਵਿਆਹ ਤੋਂ ਪਹਿਲਾਂ ਮਾਂਜਾ ਦਿੱਤਾ ਜਾਂਦਾ, ਪੰਜੀਰੀ ਦਾ ਹੀ ਮਾਂਜਾ ਹੁੰਦਾ ਉਹ, ਉਹਨੂੰ ਮਾਂਜਾ ਕਹਿ ਦਿੰਦਾ ਕੋਈ, ਮਾਈਆਂ ਕਹਿ ਦਿੰਦਾ ਹੈ ਨਾ। ਦੋ ਬੋਲੀਆਂ ਨੇ, ਮਾਈਆਂ ਵੀ ਕਹਿੰਦੇ ਆ, ਮਾਂਜਾ ਵੀ ਕਹਿੰਦੇ ਆ। ਆਪਾਂ ਇਹਦੇ ਵਿੱਚੋਂ ਮਾਂਜਾ ਵੀ ਦੇਣਾ, ਜ਼ਿਆਦਾ ਰਲਾਵਾਂਗੇ ਆਪਾਂ ਘਰ ਵਾਸਤੇ ਵੀ। ਇਹ ਦੇਖੋ, ਇਹ ਮੈਂ ਜਿਹੜੇ ਹੈਗੇ ਨੇ ਫੁੱਲ ਮਖਾਣੇ ਮੰਗਾਏ ਨੇ। ਇਹ ਮੈਂ ਕਾਫੀ ਕਾਫੀ ਸਮਾਨ ਮੰਗਾਇਆ ਕਿਉਂਕਿ ਜ਼ਰੂਰੀ ਨਹੀਂ ਵੀ ਆਟਾ ਹੀ ਖਾਣਾ ਹੈਗਾ, ਅਤੇ ਸਮਾਨ ਆਪਾਂ ਜ਼ਿਆਦਾ ਪਾਵਾਂਗੇ। ਦੇਖੋ, ਪਹਿਲਾਂ ਮੈਂ ਇਹ ਕਾਜੂ ਬਦਾਮ ਮੰਗਵਾਏ ਸੀਗੇ, ਮੈਨੂੰ ਥੋੜ੍ਹੇ ਲੱਗੇ, ਫਿਰ ਮੈਂ ਇੰਨੇ ਇੰਨੇ ਹੋਰ ਮੰਗਵਾ ਲਏ, ਪਾਈਆ ਪਾਈਆ ਮੈਂ ਹੋਰ ਮੰਗਵਾ ਲਏ। ਅਤੇ ਹੁਣ ਐ ਮੰਨ ਲਓ ਵੀ ਅੱਧਾ ਅੱਧਾ ਕਿੱਲੋ ਤਾਂ ਇਹਦੇ ਵਿੱਚ ਕਾਜੂ ਬਦਾਮ ਪੈ ਜਾਣਗੇ। ਅਤੇ ਇਹ ਆਪਣੀ ਕਚੀਰਾ ਗੂੰਦ ਮੰਗਾਈ ਹੈ, ਗੂੰਦ ਕਹਿ ਦਿੰਦੇ ਆ ਹੈ ਨਾ। ਇਹ ਮਗਜ਼, ਜਿਹੜੇ ਮਗਜ਼ ਪੈਂਦੇ ਆ, ਅਤੇ ਖਸਖਸ ਅਤੇ ਦਾਖਾਂ, ਇਹਨਾਂ ਨੂੰ ਕ੍ਰਿਸਮਿਸ ਵੀ ਕਹਿੰਦੇ ਆ ਹੈ ਨਾ। ਇਹ ਕਮਰ ਕਸ ਹੈਗੀ ਹੈ, ਜਿਵੇਂ ਢੂਹੀ ਵਗੈਰਾ ਦੁਖਦੀ ਹੈ ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਹੈ। ਅਤੇ ਇਹ ਕਾਜੂ ਹੈਗੇ ਆ, ਇਹ ਹੈਗੇ ਜੀ ਫੁੱਲ ਮਖਾਣੇ, ਅਤੇ ਇਹ ਹੈਗੀ ਕਾਲੀ ਮਿਰਚ। ਆਪਾਂ ਸਾਰਾ ਕੁਛ ਕੁੱਟਣਾ ਆ, ਕੁੱਟ ਕੇ ਪਾਵਾਂਗੇ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਅਜਵਾਇਣ ਵੀ ਪਾਉਂਗੀ। ਅਜਵਾਇਣ ਅਤੇ ਸੁੰਢ ਜਿਹੜਾ ਹੈਗਾ ਪਾ ਲਏ ਵੀ ਥੋੜ੍ਹਾ ਥੋੜ੍ਹਾ ਪਾਵਾਂਗੇ ਆਪਾਂ। ਉਹ ਮੇਰਾ ਪਹਿਲਾਂ ਦਾ ਮੰਗਵਾਇਆ ਹੋਇਆ ਰੱਖਿਆ ਹੋਇਆ ਕਿਤੇ, ਮੈਂ ਉਹ ਵੀ ਲੱਭਦੀ ਹਾਂ। ਸੁੰਢ ਅਤੇ ਅਜਵਾਇਣ ਥੋੜ੍ਹੀ ਥੋੜ੍ਹੀ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਬੈ ਵੀ ਹੁੰਦੀ ਹੈ, ਕੁਛ ਨਾ ਕੁਛ ਕਿਤੇ ਬੈ ਹੁੰਦੀ ਹੈ ਨਾ ਜੀ, ਕਿਸੇ ਨਾ ਕਿਸੇ ਚੀਜ਼ ਦੇ ਵਿੱਚ, ਉਹ ਜਿਹੜੀ ਹੈਗੀ ਬੈ ਨੂੰ ਖਤਮ ਕਰਦੀ ਹੈ ਅਜਵਾਇਣ ਅਤੇ ਸੁੰਢ। ਇਹ ਜਿਹੜੀ ਗੂੰਦ ਹੈਗੀ ਅਤੇ ਮਖਾਣੇ ਨੇ, ਇਹ ਆਪਾਂ ਪਹਿਲਾਂ ਘਿਓ ਦੇ ਵਿੱਚ ਥੋੜ੍ਹੇ ਜਿਹੇ ਤਲ ਕੇ ਕੱਢ ਲਾਂਗੇ ਜੀ, ਫਿਰ ਇਹਨਾਂ ਨੂੰ ਪੀਸਾਂਗੇ। ਇਹ ਸਾਰੇ ਮਸਾਲੇ ਆਪਾਂ ਨੇ ਪੀਸਣੇ ਨੇ, ਮਸਾਲੇ ਕਹਿ ਗਈ ਸੌਰੀ, ਸਾਰਾ ਸਮਾਨ ਆਪਾਂ ਨੇ ਪੀਸਣਾ ਹੈਗਾ। ਪੀਸ ਕੇ ਆਪਣਾ ਇਹ ਵਾਲਾ ਹੈਗਾ ਦੇਸੀ ਘਿਓ, ਆਪਾਂ 3 ਕਿੱਲੋ ਘਿਓ ਦੀ ਪੰਜੀਰੀ ਰਲਾਵਾਂਗੇ ਤਾਂ ਤਕਰੀਬਨ 5 ਕਿੱਲੋ ਘਿਓ ਵਾਲੀ ਮੇਰੀ ਕੇਨੀ ਹੈਗੀ। ਕੇਨੀ ਦੇ ਵਿੱਚ ਘਰ ਦਾ ਦੇਸੀ ਘਿਓ ਤਿਆਰ ਕਰਿਆ ਹੋਇਆ ਆਪਣਾ, ਅਤੇ ਪੂਰਾ ਜ਼ਿਆਦਾ ਠੰਡ ਕਰਕੇ ਜੰਮਿਆ ਪਿਆ। ਮੈਂ ਪਾਣੀ ਗਰਮ ਰੱਖਿਆ, ਉਹਦੇ ਵਿੱਚ ਰੱਖ ਦਾਂਗੇ ਕੇਨੀ। ਜਿੰਨਾ ਚਿਰ ਆਪਾਂ ਮਸਾਲੇ ਪੀਸਾਂਗੇ ਆਪਣਾ ਗਰਮ ਹੋ ਜੂ ਘਿਓ। ਫਿਰ ਆਪਾਂ ਤੱਕੜੀ ਨਾਲ ਤੋਲ ਕੇ ਆਟਾ ਵੀ ਹੈ ਨਾ, ਜਿਵੇਂ 3 ਕਿੱਲੋ ਘਿਓ ਪਾਵਾਂਗੇ, ਉਹਦੇ ਵਿੱਚ ਤੁਸੀਂ 3 ਕਿੱਲੋ ਆਟਾ ਵੀ ਪਾ ਸਕਦੇ ਹੋ, 3 ਕਿੱਲੋ ਤੋਂ ਘਟਾ ਵੀ ਸਕਦੇ ਹੋ। ਆਪਾਂ 2.5 ਕਿੱਲੋ ਆਟਾ ਪਾਵਾਂਗੇ ਕਿਉਂਕਿ ਆਪਾਂ ਸਮਾਨ ਜ਼ਿਆਦਾ ਪਾਵਾਂਗੇ, ਆਟਾ ਆਪਾਂ ਨੇ ਘੱਟ ਹੀ ਪਾਉਣਾ। ਚਲੋ ਜੀ, ਹੁਣ ਆਪਾਂ ਤਿਆਰੀ ਕਰਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਕਿਵੇਂ ਆਪਾਂ ਪੰਜੀਰੀ ਬਣਾਉਣੇ ਆ।
ਲਓ ਜੀ, ਹੁਣ ਪਹਿਲਾਂ ਆਪਾਂ ਗੈਸ ਤੇ ਜਿਹੜਾ ਹੈਗਾ ਇਹ ਵਾਲੇ ਤੇਲ 'ਚ ਹਨਾ, ਆਹ ਸੌਰੀ, ਦੇਸੀ ਘਿਓ ਪਾ ਲਿਆ ਲੋਂਡੇ ਦੇ ਵਿੱਚ। ਦੇਖੋ, ਆਪਾਂ ਥੋੜੀ ਜਿਹੀ ਕਚੀਰਾ ਗੂੰਦ, ਥੋੜੀ ਜਿਹੀ ਹਲਕੀ ਜਿਹੀ ਭੁੰਨ ਲਾਂਗੇ ਇਹ ਵੀ, ਇਹਨਾਂ ਨੂੰ ਫੇਰ ਪੀਸਾਂਗੇ। ਤੇ ਇੱਧਰ ਆਪਾਂ ਨੇ ਆਟਾ ਵੀ ਤੋਲ ਕੇ ਰੱਖ ਲਿਆ, 2.5 ਕਿਲੋ ਆਟਾ ਲੈਤਾ, 3 ਕਿਲੋ ਘਿਓ ਹੈ ਆਪਣਾ, 3 ਕਿਲੋ ਤੋਂ ਘੱਟ ਹੀ ਆਟਾ ਲੈਤਾ, 2.5 ਕਿਲੋ ਖੰਡ ਲੈਤੀ ਹੈ, ਚੀਨੀ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ 3 ਕਿਲੋ 'ਚ 3 ਕਿਲੋ ਖੰਡ ਵੀ ਪਾ ਸਕਦੇ ਹੋ। ਤੇ ਆਪਾਂ ਥੋੜੀ ਜਿਹੀ ਘੱਟ ਹੀ ਰੱਖਾਂਗੇ ਕਿਉਂਕਿ ਡਰਾਈ ਫਰੂਟ ਆਪਣੇ ਕੋਲ ਜ਼ਿਆਦਾ ਹੈ, ਇਹਨਾਂ ਦੀ ਵੀ ਮਿਠਾਸ ਹੁੰਦੀ ਹੈ। ਤੇ ਕਿਉਂਕਿ ਜੇ ਕੋਈ ਸ਼ੂਗਰ ਦਾ ਮਰੀਜ਼ ਵਗੈਰਾ ਹੈਗਾ, ਉਹ ਸ਼ੱਕਰ ਵੀ ਪਾ ਸਕਦਾ ਜੀ, ਉਹ ਮਿੱਠਾ ਘੱਟ ਖਾ ਕੇ ਜਿਹੜਾ ਹੈਗਾ ਪਾ ਕੇ, ਸੌਰੀ, ਖਾ ਸਕਦਾ। ਤੇ ਆਪਾਂ ਵੀ ਜ਼ਿਆਦਾ ਮਿੱਠਾ ਨਹੀਂ ਪਾਉਂਦੇ। ਜਦੋਂ ਇਹ ਘਿਓ ਖੁਰ ਗਿਆ, ਇਹਦੇ ਵਿੱਚ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਫਿਰ ਇਹਨਾਂ ਨੂੰ ਮੈਂ ਸਾਫ਼ ਕਰ ਲਿਆ, ਸੰਤੀ ਜਿਹੜੀ ਹੈਗੀ ਕਰਤੀ, ਜਿਹੜਾ ਮਾੜਾ ਮੋਟਾ ਹੈਗਾ ਸੀ ਕੁਛ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ। ਇਹ ਮੈਂ ਚਾਰ ਪੰਜ ਕੜਛੀਆਂ ਘਿਓ ਦੀਆਂ ਲੈਤੀਆਂ ਸੀ, ਹੁਣ ਆਪਾਂ ਇਹ ਪਾ ਦਾਂਗੇ ਵਿੱਚ। ਇਹਨਾਂ ਨੇ ਹੋਰ ਵੀ ਫੁੱਲ ਜਾਣਾ। ਇਹ ਫੁੱਲ ਮਖਾਣੇ ਤਾਂ ਜਿਹੜੇ ਹੈਗੇ ਨੇ, ਇਹਨਾਂ ਨੂੰ ਫੁੱਲ ਮਖਾਣੇ ਹੀ ਬੋਲਦੇ ਆ ਜੀ। ਤੇ ਇਹ ਤਾਂ ਵੈਸੇ ਵੀ ਖਾਣੇ ਚੰਗੇ ਆ। ਵਿੱਚ ਕੋਈ ਪੇਸਟ ਵਗੈਰਾ ਬਣਾ ਕੇ ਹਨਾ, ਇਹਦਾ ਪਾਊਡਰ ਬਣਾ ਕੇ ਦੁੱਧ ਨਾਲ ਖਾ ਲਓ, ਬਹੁਤ ਵਧੀਆ ਹੈ। ਹੋਰ ਚੀਜ਼ਾਂ ਪਾ ਕੇ ਵਿੱਚ ਸ਼ਾਮ ਨੂੰ ਦੁੱਧ ਨਾਲ ਇੱਕ ਚਮਚਾ ਆਪਾਂ ਲੈ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਹੁਣ ਆਪਾਂ ਇਹ ਗੂੰਦ ਭੁੰਨ ਦਾਂਗੇ ਜੀ, ਜਿਹੜੀ ਪੰਜੀਰੀ 'ਚ ਗੂੰਦ ਪੈਂਦੀ ਹੈ। ਸਮਾਨ ਆਪਾਂ ਨੇ ਸਾਰਾ ਪੀਸ ਲਿਆ। ਦੇਖੋ, ਦੋ ਥਾਲਾਂ ਦੇ ਵਿੱਚ ਆਪਣਾ ਸਮਾਨ ਆ ਗਿਆ, ਸਾਰਾ ਪੀਸ ਲਿਆ। ਤੇ ਹੁਣ ਆਪਾਂ ਬਾਹਰੇ ਚੱਲਦੇ ਹਾਂ, ਚੁੱਲ੍ਹੇ ਤੇ ਅੱਗ ਜਾਲਦੇ ਹਾਂ, ਜਿੱਥੇ ਆਪਾਂ ਪੰਜੀਰੀ ਬਣਾਉਣੀ ਹੈ।
ਲਓ ਜੀ, ਹੁਣ ਆਪਾਂ ਮਚਾ ਲਈ ਅੱਗ। ਇਹ ਆਪਾਂ ਪੰਜੀਰੀ ਜਿਹੜੀ ਹੈਗੀ ਚੁੱਲ੍ਹੇ ਤੇ ਹੀ ਰਲਾਵਾਂਗੇ। ਪੰਜੀਰੀ ਵਾਸਤੇ ਜ਼ਿਆਦਾ ਅੱਗ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ ਸੇਕ, ਕਿਉਂਕਿ ਥੋੜ੍ਹੇ ਟਾਈਮ 'ਚ ਹੀ ਬਣ ਜਾਂਦੀ ਹੈ ਪੰਜੀਰੀ। ਜੇ ਖੋਆ ਜਾਂ ਗਾਜਰ ਪਾਕ ਬਣਾਉਣਾ, ਉਹਦੇ ਵਾਸਤੇ ਜ਼ਿਆਦਾ ਅੱਗ ਦੀ ਜ਼ਰੂਰਤ ਹੁੰਦੀ ਹੈ। ਇਹ ਆਪਾਂ ਚੁੱਲ੍ਹੇ 'ਤੇ ਰਲਾ ਲਾਂਗੇ। ਜੇ ਖੋਆ ਗਾਜਰ ਪਾਕ ਕੱਢਦੇ ਹੁੰਦੇ ਹਾਂ ਤਾਂ ਆਪਾਂ ਲੋਹ 'ਤੇ ਕੱਢਦੇ ਹੁੰਦੇ ਹਾਂ। ਇੱਥੇ ਜਿਹੜੀ ਹੈਗੀ ਜ਼ਿਆਦਾ ਅੱਗ ਦੀ ਜ਼ਰੂਰਤ ਨਹੀਂ, ਨਾਲੇ ਅੱਜ ਠੰਡ ਬਹੁਤ ਜ਼ਿਆਦਾ, ਨਾਲ ਸੇਕਾਂਗੇ। ਚਲੋ ਫਿਰ ਅੱਗ ਜਾਲ ਲੈਂਦੇ ਹਾਂ। ਹਜੇ ਮੱਚ ਪੈਣੀ ਹੈ।
ਕੜਛੀ ਲੈ ਲੈਂਦੀ ਆ, ਕੜਛੀ ਨਾ ਕੱਢ ਇਹਦੇ ਨਾਲ।
ਕੱਢ। ਉਹ ਤਾਂ ਗਰਮ ਕਰਿਆ ਹੋਇਆ।
ਤਾਂ ਵੀ ਇਹ
ਇਹ ਪੀਸ ਨੇ ਹੁਣ ਨਿਕਲ ਜਾਣਗੇ।
ਚੱਲ।
ਲੈ ਹੁਣ ਇਹਨੂੰ ਮਾੜੀ ਜਿਹੀ ਗਰਮ ਕਰਕੇ ਲਿਆਓ ਪਾਣੀ 'ਚ।
ਗੈਸ ਤੇ ਧਰ ਲੈ।
ਸਾਰਾ ਹੋ ਜਾਊਗਾ ਨਾ, ਗੈਸ ਤਾਂ ਫੂਕ ਦੂਗਾ।
ਅੱਛਾ।
ਪਾਣੀ ਗਰਮ ਕਰਿਆ ਹੋਇਆ।
ਆਹ ਤਾਂ ਹੋਗਾ ਪਾਣਾ ਜਿੰਨਾ ਆਟਾ।
3 ਕਿਲੋ ਘਿਓ ਪਾਇਆ, 3 ਕਿਲੋ ਹੈਗਾ ਘਿਓ। ਪੀਲਾ ਜਿਹਾ ਪਤਾ ਨਹੀਂ ਕਿਵੇਂ ਹੋ ਗਿਆ, ਵਿੱਚ ਬੈੜੀਆਂ ਦਾ ਦੁੱਧ ਤੀ ਨਾ ਜੋ ਰਿੜਕੇ।
ਆਹ। ਠੰਡੀ ਵਾਲੀ ਤੁਸੀਂ ਉਤੋਂ ਵੀ ਜੰਮ ਕੇ ਨਾਲ ਮਾਸੀ
ਇਹ ਤਾਂ ਅੱਧਾ ਘੰਟਾ ਹੋ ਗਿਆ ਹੋ ਗਰਮ ਪਾਣੀ 'ਚ ਰੱਖੇ ਨੂੰ, ਤਾਂ ਮਾੜਾ ਜਿਹਾ ਉਹ ਹੋਇਆ ਕੁਰਿਆਗਾ।
ਲੈ ਜਾ ਦੇਖ ਲੈ। ਫਿਰ ਫਰਿੱਜ 'ਚ ਤਾਂ ਰਿਹਾ ਹੋਊ।
ਨਾ ਨਾ, ਬਾਹਰ ਹੀ ਪਿਆ ਤੀ।
ਅੱਛਾ। ਹੁਣ ਆਟਾ ਫੇਰ ਲਊਗਾ।
ਹਾਂ, ਇਹ 'ਚ ਆਟਾ ਫੇਰ ਕੇ ਆਟਾ ਵਿੱਚ ਹੀ ਪਾ ਦਾਂਗੇ। ਨਾ ਘਿਓ ਤਾਂ ਆਹ ਪਿਆ ਵੀ ਹੈ, ਜੇ ਹੋਰ ਪਾਉਣਾ ਹੋ ਮਗਰੋਂ ਪਾ ਲਾਂਗੇ ਜੇ ਪਾਉਣਾ ਹੋਇਆ।
ਨਾ ਕੀ ਤਾਂ ਹੁਣ ਆਟੇ ਦੇ ਹਿਸਾਬ ਦਾ ਪਾਈ। ਨਹੀਂ ਚਾਹੇ ਪਿਆ ਆਟੇ ਦੇ ਹਿਸਾਬ ਦਾ ਪਾ ਦੂੰ ਮੈਂ ਰੱਖ ਲੈ ਫਿਰ।
ਇੰਨਾ ਕੁ ਮੈਂ ਕੱਢ ਲਿਆ, ਜ਼ਿਆਦਾ ਲੱਗਿਆ ਮੈਨੂੰ ਘਿਓ। ਚੱਲ ਮੰਮੀ, ਤੂੰ ਖੁਰਚ ਨਾ ਫੜਤਾ। ਹਾਂ, ਮੈਂ ਘਿਓ ਆਟਾ ਪਾ ਦੂੰ।
ਆਹੋ, ਫਿਰ ਆਹ ਪਾ ਲੈਣਾ ਫਿਰ ਆਹ। ਸਤਨਾਮ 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 ਸਤਨਾਮ। ਵਾਹਿਗੁਰੂ ਵਾਹਿਗੁਰੂ। ਆਟਾ ਜੇ ਜ਼ਿਆਦਾ ਦੇਖ ਕੇ ਭਾਈ ਪਈ।
ਹਾਂ, ਇੰਨਾ ਕੁ ਮੈਂ ਰੱਖਦੀ ਆ, ਫਿਰ ਰਲਾ ਕੇ ਫਿਰ ਦੇਖਦੀ ਹਾਂ।
ਸਤਨਾਮ। ਪਹਿਲਾਂ ਉਹ ਸੁੱਟ ਲੈ ਕੇ ਜਾ।
ਵੈਸੇ ਤਾਂ ਇਹ ਤੋਲ ਕੇ ਸਾਰਾ ਕੁਝ ਉਹ ਕਰਿਆ।
ਵਾਹਿਗੁਰੂ ਵਾਹਿਗੁਰੂ।
ਘਿਓ ਵਾਲੀ ਕੇਨੀ ਦੇ ਵਿੱਚ ਆਟਾ ਫੇਰਤਾ ਜੀ, ਨਾਲ ਘਿਓ ਵਾਲੀ ਲਿਬੜੀ ਹੋਈ ਕੇਨੀ ਸਾਫ਼ ਹੋ ਗਈ।
ਆਟਾ ਤਾਂ ਤੇਰਾ ਪੈ ਜੂਗਾ ਭਾਈ ਆ ਵੀ।
ਨਾਲੇ ਆਪਣਾ ਪੈ ਜੂਗਾ ਹਨਾ?
ਹਾਂ।
ਕਿਉਂਕਿ ਤੋਲ ਕੇ ਹੀ ਉਹ ਕਰਿਆ ਹੋਇਆ ਸਾਰਾ। ਘਿਓ ਤਾਂ ਆਪਣਾ 3 ਤੋਂ ਵੀ ਉੱਪਰ ਹੀ ਸੀ।
ਉੱਪਰ ਦੀ ਆ।
ਆ ਇੰਨਾ ਕੁ ਘਿਓ ਰੱਖਿਆ, ਮੈਂ ਅੱਧਾ ਕਿਲੋ ਘਿਓ ਮਸਾਂ ਰੱਖਿਆ।
ਅਜੇ ਵੀ ਰੱਖਣਾ ਸੀ ਦੋ ਕੜਛੀਆਂ ਘਿਓ ਦੀਆਂ।
ਚਲੋ ਕੋਈ ਨੀ। ਆ ਪਾ ਦਾਂ ਫਿਰ?
ਪਾ ਲੈ, ਪਾ ਲੈ, ਪਾ ਲੈ।
ਸਤਿਨਾਮ ਸ੍ਰੀ ਵਾਹਿਗੁਰੂ, ਬਸ ਹੋਰ ਨਹੀਂ ਪਾਉਂਦੇ ਆਟਾ। ਕੇਰਾਂ ਕੋਈ ਖੋਆ ਕੱਢਦਾ ਸੀ ਗਾਜਰ ਪਾਕ, ਕਹਿੰਦੇ ਜੇ ਆਪਣੀ ਕੜਾਹੀ ਡਿੱਗ ਜੇ, ਕਹਿੰਦੇ ਜਦੀ ਕੜਾਹੀ ਹੋ ਗਈ, ਸਾਰਾ ਡੁੱਲ ਗਿਆ। ਉੱਤੇ ਰਲਾਉਂਦੇ ਤੇ ਗਾਜਰ ਪਾਕ, ਲੋਹ ਹੀ ਫੁੱਟ ਕੇ ਵਿੱਚ ਹੀ ਖਿੰਡ ਗਿਆ।
ਜਿਵੇਂ ਕੋਈ ਕੋਲ ਖੜੀ ਹੁੰਦਾ ਸੀ।
ਹਾਂਜੀ, ਐਂ ਕਹਿੰਦੇ ਤੇ, ਕਹਿੰਦੇ ਜੇ ਆਪਣਾ ਕਹਿੰਦੇ ਬਣਿਆ ਬਣਾਇਆ ਕਹਿੰਦੇ ਖੋਆ ਡੁੱਲ ਜੇ, ਉਹਦੀ ਡਿੱਗ ਪਈ ਨਾਲ ਦੀ ਨਾਲ ਕੜਾਹੀ। ਲੈ ਫੇਰਾਂ ਮੈਂ? ਮੈਂ ਕਹਿੰਦੀ ਤਾਂ ਆਟਾ ਵੱਧ ਪਵਾਤਾ ਮਾੜਾ ਜਿਹਾ।
ਆਟਾ ਨਹੀਂ ਬਚਦਾ, ਆਟਾ ਤਾਂ ਹੋਰ ਵੀ ਪੈ ਜਾਂਦਾ।
ਨਹੀਂ, ਫਿਰ ਸਮਾਨ ਨਾਲ ਖੁਸ਼ਕ ਨਹੀਂ ਹੋਊਗੀ?
ਨਹੀਂ, ਸਮਾਨ ਨਹੀਂ।
ਤੇ ਮੇਰੇ ਭੂਆ ਕੇ ਹਰਿਆਣੇ 'ਚ ਵਿਆਹਿਆ ਹੋਇਆ ਮੇਰਾ ਵੀਰਾ। ਤੇ ਹੈਗੇ ਤਾਂ ਉਹ ਪੰਜਾਬ ਦੇ ਹੀ ਨੇ, ਵੀ ਮਤਲਬ ਕਿ ਉਹ ਹਰਿਆਣੇ 'ਚ ਹੀ ਰਹਿੰਦੇ ਨੇ, ਉੱਥੇ ਜ਼ਮੀਨਾਂ ਜਮੂਨਾਂ ਖਰੀਦੀਆਂ ਹੋਈਆਂ।
ਆਹੋ,
ਉਧਰ ਨਾ ਉਹ ਚੱਕਦੇ ਨੇ ਘੜੇ ਪਾਣੀ ਦੇ, ਲੈ ਕੇ ਆਉਂਦੇ ਨੇ ਸਿਰ ਤੇ ਧਰ ਕੇ।
ਹਾਂ, ਹਾਂ।
ਉਹਨਾਂ ਨੂੰ ਆਦਤ ਪਈ ਹੋਈ ਹੈ ਕਿ ਉਹ ਜਾਗੋ ਧਰ ਕੇ ਨਾ ਸਿਰ ਤੇ, ਜਾਗੋ ਧਰ ਕੇ, ਜਿਵੇਂ ਆਪਾਂ ਤਾਂ ਫੜ ਕੇ ਰੱਖਦੇ ਆਂ ਜਾਗੋ, ਉਹ ਜਾਗੋ ਛੱਡ ਕੇ ਆਰਾਮ ਨਾਲ ਨੱਚਦੀਆਂ ਤੀਆਂ।
ਹਾਂ, ਹਾਂ।
ਇੰਨੀਆਂ ਵਧੀਆ ਲੱਗਦੀਆਂ ਤੀਆਂ ਉਹ।
ਸੁਭਾਅ ਪਿਆ ਹੁੰਦਾ।
ਕਿਉਂਕਿ ਉਹਨਾਂ ਨੂੰ ਆਦਤ ਪਈ ਹੋਈ ਹੈ।
ਪਈ ਹੋਈ ਆ।
ਨਾਲੇ ਤਾਂ ਬੋਲ ਬਾਣੀ ਦਾ ਥੋੜ੍ਹਾ ਜਿਹਾ ਫਰਕ ਹੈ, ਬਹੁਤ ਵਧੀਆ ਬੋਲਦੇ ਨੇ ਪਿਆਰ ਨਾਲ। ਜਦੋਂ ਆਪਾਂ ਦਿੱਲੀ ਛੱਡਣ ਜਾਂਦੇ ਆਂ, ਉੱਥੇ ਪਿਰਥਲਾ ਸਿਰਥਲਾ ਆਉਂਦਾ ਹੈਗਾ, ਜਦੋਂ ਆਪਾਂ ਏਅਰਪੋਰਟ ਨੂੰ ਜਾਂਦੇ ਆਂ ਦਿੱਲੀ ਨੂੰ।
ਜਿੱਥੇ ਹੁਣ ਮੁੰਡਾ ਵਿਆਹਿਆ, ਉਹ ਉੱਥੇ ਵੀ ਸੀ?
ਨਾ, ਨਾ, ਇਹ ਤਾਂ ਮੁੰਡਾ ਤਾਂ ਉਹ ਕੋਟਾ ਵਿਆਹਿਆ ਹੋਇਆ, ਭੂਆ ਦਾ ਮੁੰਡਾ ਮੇਰੀ ਦਾ।
ਅੱਛਾ, ਉਹ ਉੱਧਰ ਵਿਆਹਿਆ।
ਉੱਥੇ ਵਿਆਹਿਆ ਹੋਇਆ, ਉਹਦੇ ਵਿੱਚ ਦੀ ਲੰਘਦੇ ਜਦੋਂ ਹੁਣ ਦਿੱਲੀ ਨੂੰ ਜਾਂਦੇ ਆ। ਅੱਗੇ ਕਹਿ ਦਿੰਦੇ ਤੇ ਹਰਿਆਣੇ ਜਦੋਂ ਕਹਿ ਦਿੰਦੇ ਤੇ ਵੀ ਉਹਦੇ ਸਹੁਰੇ ਕਿਹਨੇ ਜਾਣਾ ਐਡੀ ਦੂਰ, ਹੁਣ ਉੱਥੋਂ ਵਿੱਚ ਦੀ ਲੰਘਦੇ ਆ।
ਉੱਥੇ ਰਾਹ ਬਣ ਗਿਆ।
ਜਿੱਦੇ ਅਸੀਂ ਉੱਧਰੋਂ ਲੈ ਕੇ ਆਏ ਮਨਦੀਪ ਦੀ ਬਹੂ ਨੂੰ, ਉਹਦੇ ਉੱਥੋਂ ਹੀ ਲੰਘੇ ਆ।
ਇਹ ਮਾਂਜਾ ਤਿਆਰ ਕਰ ਰਹੇ ਹਾਂ ਜੀ ਆਪਾਂ ਮੇਰੇ ਭਰਾ ਵਾਸਤੇ। ਵਿਆਹ ਤੋਂ ਪਹਿਲਾਂ ਜਿਵੇਂ ਕਿ ਮਾਈਆਂ ਹਨਾ, ਮਾਂਜਾ ਦਿੱਤਾ ਜਾਂਦਾ ਹੈ। ਇਹ ਮੈਂ ਆਪਣੇ ਭਰਾ ਵਾਸਤੇ ਮਾਂਜਾ ਰਲਾ ਰਹੀ ਹਾਂ, ਕਿਉਂਕਿ ਉਹਦਾ ਵਿਆਹ ਰੱਖਿਆ ਹੋਇਆ ਹੈ ਨਾ। ਵਿਆਹ ਤੋਂ ਪਹਿਲਾਂ ਮੇਨ ਮੇਨ ਰਿਸ਼ਤੇਦਾਰਾਂ ਵੱਲੋਂ ਦਿੱਤਾ ਜਾਂਦਾ ਮਾਂਜਾ।
ਹੁਣ ਬਣਨ ਵਾਲੀ ਹੈ ਸਾਡੀ ਪੰਜੀਰੀ।
ਸਮੈਲ ਆਉਣ ਲੱਗ ਗਈ ਆਟੇ ਦੇ ਵਿੱਚੋਂ। ਦੇਖੋ ਜਿਵੇਂ ਐ ਬੁਲਬੁਲੇ ਜਿਹੇ ਸੜਦੇ ਨੇ, ਘਿਓ ਵੀ ਆਟੇ ਨੇ ਬਹੁਤ ਜ਼ਿਆਦਾ ਘਿਓ ਸੜਤਾ। ਪਹਿਲਾਂ ਮੈਨੂੰ ਐਂ ਲੱਗਿਆ ਵੀ ਘਿਓ ਮੈਂ ਘੱਟ ਪਾਇਆ, ਆਟਾ ਜ਼ਿਆਦਾ ਹੈ। ਹੁਣ ਦੇਖੋ ਜਮਾਂ ਹੀ ਪਤਲਾ ਹੋ ਗਿਆ, ਘਿਓ ਆਟੇ ਨੇ ਵੀ ਸੜਤਾ। ਇਹ ਵੀ ਜਿਹੜਾ ਆਪਣਾ ਘਿਓ ਦੇ ਵਿੱਚ ਸਮਾਨ ਭੁੰਨਿਆ ਹੋਇਆ ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਘਿਓ ਹੈ। ਜਿੰਨਾ ਘਿਓ ਪਾਇਆ ਸੀ ਸਾਰਾ ਇਹਨਾਂ ਨੇ ਖਾ ਲਿਆ ਤੀ ਮਖਾਣਿਆਂ ਜਿਹਾਂ ਨੇ, ਜਿਵੇਂ ਆਪਾਂ ਕਹਿ ਲਈਏ ਸੋਕ ਲਿਆ ਤੀ ਹਨਾ, ਸਾਰਾ ਉਹਦੇ ਵਿੱਚ ਹੀ ਭੁੰਨੇ ਗਏ ਨੇਗੇ। ਤੇ ਬਾਕੀ ਹੁਣ ਆਪਣੀ ਬਣਨ ਵਾਲੀ ਇਹ ਹੈ, ਜਦੋਂ ਐਨ ਵਧੀਆ ਲਾਲ ਹੋ ਗਈ ਫਿਰ ਆਪਾਂ ਸਮਾਨ ਪਾਵਾਂਗੇ, ਕਿਉਂਕਿ ਜਦੋਂ ਇਹ ਸਮਾਨ ਪਾਇਆ ਗਿਆ ਵਿੱਚ ਫਿਰ ਚਿੱਟੀ ਜਿਹੀ ਦਿਖਣ ਲੱਗ ਜੂਗੀ ਜੇ ਪਹਿਲਾਂ ਹੀ ਪਾ ਲਈਏ ਕੱਚੇ ਜਿਹੇ ਤੇ। ਵੈਸੇ ਤਾਂ ਆਟਾ ਭੁੱਜਿਆ ਪਿਆ, ਵੀ ਆਪਾਂ ਸਮਾਨ ਕੇ ਲਾਲ ਕਰ ਦਾਂਗੇ। ਬਾਕੀ ਮੰਮੀ ਦੱਸਣਗੇ ਵੀ ਕਦੋਂ ਕੁ ਬਣਦੀ ਹੈ ਪੰਜੀਰੀ, ਕਿਉਂਕਿ ਇਹਨਾਂ ਦਾ ਜ਼ਿਆਦੇ ਬਣਾਉਂਦੇ ਬਣਾਉਂਦੇ ਕਰਦੇ ਰਹਿੰਦੇ ਨੇ ਨਾ, ਮੇਰੇ ਨਾਲ ਜ਼ਿਆਦੇ ਟਾਈਮ ਦੇ ਬਣਾਉਂਦੇ ਨੇ। ਆਪਦੇ ਕੜਮੇਟੇ ਵਾਸਤੇ ਬਣਾਉਂਦੀ ਹੈ ਪੰਜੀਰੀ। ਕੜਮੇਟਾ ਹੀ ਕਹਿੰਦੇ ਹੁੰਦੇ ਨੇ।
ਹਾਂ, ਕਮੇਟਾ ਹੋਰ।
ਚੋ ਚੜਿਆ ਪਿਆ।
ਹਾਂ, ਮਸਾਂ ਦੇਣਾ ਹੈ ਭਾਈ।
ਹੈਂ?
ਮਸਾਂ ਦੇਣਾ ਹੈ ਕੜਮੇਟੇ ਦਾ।
ਹਾਂ, ਸਹੀ ਗੱਲ ਹੈ। ਦੇਖੋ ਆਟਾ ਆਪਣਾ ਪੂਰਾ ਲਾਲ ਹੋ ਗਿਆ,
ਸਤਨਾਮ।
ਪੂਰਾ ਵਧੀਆ ਭੁੱਜ ਗਿਆ। ਨਾਲੇ ਜਿਹੜੀ ਹੈਗੀ ਥੋੜੀ ਥੋੜੀ ਅੱਗ ਤੇ ਭੁੰਨਿਆ, ਜ਼ਿਆਦਾ ਆਪਾਂ ਨੇ ਅੱਗ ਨਹੀਂ ਤੇਜ਼ ਕਰੀ। ਹੁਣ ਆਪਾਂ ਵਿੱਚ ਸਮਾਨ ਪਾਉਣੇ ਆ।
ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ,
ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸਤਨਾਮ। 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 ਸਤਨਾਮ।
ਨਾਲੇ ਜਮੀ ਠੰਡ ਨਹੀਂ ਲੱਗਦੀ ਚੁੱਲ੍ਹੇ ਲਵੇ ਬੈਠੇ ਨੂੰ, ਉਹ ਠੰਡ ਲੱਗੀ ਜਾਂਦੀ ਹੈ। ਦਾਖਾਂ ਜਿਹੜੀਆਂ ਹੈਗੀਆਂ ਮੈਂ ਪਾਣੀ 'ਚ ਭਿਉਂਤੇ ਤੀਆਂ, ਗਰਮ ਪਾਣੀ ਦੇ ਵਿੱਚ ਭਿਉਂਤੇ ਤੇ ਫੁੱਲ ਜਾਣਗੇ ਵਧੀਆ।
ਆਥਣ ਸੇਕ ਕੇ ਪਿਆ ਕਰੋ ਆਥਣੇ ਜ਼ਰੂਰ।
ਇਹਨਾਂ ਨੂੰ ਆਪਾਂ ਬਾਅਦ ਚੋਂ ਪਾਵਾਂਗੇ, ਨਹੀਂ ਤਾਂ ਉਹੀ ਚਿੱਚੜ ਜਿਹੇ ਬਣ ਜਾਂਦੇ ਨੇ। ਦੇਖੋ ਪੂਰਾ ਵਧੀਆ ਸਮਾਨ ਪੈ ਗਿਆ।
ਮੈਂ ਤਾਂ ਕਹਿੰਦੀ ਥੱਲੇ ਲਾ ਦੇ ਪੰਜੀਰੀ ਚੜੂ ਤੇਰੀ ਪਾਣੀ ਦੀ।
ਥੱਲੇ ਲਾ ਲੈਨੇ ਆਪਾਂ ਹਨਾ। ਹਾਂ,
ਥੱਲੇ ਲਾ ਲੈ, ਕੜਾਹੀ 'ਚ ਵੀ ਤੱਤੀ ਹੈ, ਕੜਾਹੀ ਤੱਤੀ ਹੈ ਭਾਈ।
ਨਹਾਓ ਮੇਰੇ ਨਾਲ ਆ, ਇਹਦੇ ਨਾਲ ਫੜ ਲਓਗੇ ਪੱਤਾ।
ਖੜ ਜਾ, ਖੜ ਜਾ, ਇਹ ਦੱਸ ਕਿਹੜਾ ਚੱਕ। ਸਤਨਾਮ।
ਚੀਨੀ ਪਾ ਦਈਏ ਹੁਣ?
ਹਾਂ ਹਾਂ।
ਕਹੇ ਜਿਹਾ ਗੇੜਾ ਦੇ ਕੇ ਪਾਈਏ। ਦੇਖੋ ਨਿਰਾ ਸਮਾਨ ਹੀ ਸਮਾਨ ਹੈਗਾ, ਆਟਾ ਤਾਂ ਦਿਖਦਾ ਨਹੀਂ, ਸਮਾਨ ਜ਼ਿਆਦਾ ਹੈ।
ਸਮਾਨ ਸਮਾਨ ਹੈ।
ਹਰਸ ਦਾ ਤਾਂ ਇਹ ਨਹੀਂ ਪਤਾ ਖਾਵੇ ਹੀ ਨਾ, ਪੀਸਿਆ ਜਿਹਾ ਤਾਂ ਖਾ ਲੈਂਦਾ।
ਲਓ, ਕੱਲ ਮੈਂ ਪਾ ਕੇ ਰੋਟੀ ਲਈ ਨਹੀਂ, ਕੱਲ ਵੀ ਜੀ ਨਹੀਂ ਕਰਦਾ।
ਇਹਨੂੰ ਦਾਖਾਂ ਪਾ ਦਾਂ ਹੁਣ ਕਿ ਬਾਅਦ ਚੋਂ ਪਾਵਾਂ?
ਖੰਡ ਸੁੱਟ ਲੈਣੀ ਪਹਿਲਾਂ, ਚਾਹ ਪਾ ਦੇ।
ਪਹਿਲਾਂ ਖੰਡ ਪਾ ਦੇ ਨਾ, ਪਹਿਲਾਂ ਦਾਖਾਂ ਪਾ ਦੇਣੀਆਂ।
ਪਾਣੀ ਫੁੱਲ ਜਾਣਗੇ।
ਪਾਣੀ ਨਿਚੋੜ ਕੇ ਐਨ।
ਇਹ ਮਾਂਜਾ ਆਪਣਾ ਤਾਂ ਕਰਕੇ ਲੇਟ ਹੋ ਗਿਆ ਜੀ, ਸਾਰਿਆਂ ਨੂੰ ਪਤਾ ਹੀ ਹੈ ਨਾ, ਪਹਿਲਾਂ ਮੰਮਾ ਐਕਸਪਾਇਰ ਹੋ ਗਏ ਸੀਗੇ, ਉਹਦੇ ਕਰਕੇ ਆਪਾਂ ਨੇ ਲੇਟ ਹੀ ਜਿਹੜਾ ਹੈਗਾ ਮਾਂਜਾ ਰਲਾਇਆ ਹੈਗਾ। ਚਲੋ ਉਹ ਵੀ ਪਰਮਾਤਮਾ ਦੀ ਮਰਜ਼ੀ ਹੈ ਜੀ, ਭਰਾ ਦੇ ਸ਼ਗਨ ਵੀ ਜ਼ਰੂਰੀ ਨੇ ਹੈ ਨਾ, ਉਹਦੇ ਜਵਾਕ ਦੇ। ਜੇ ਅਸੀਂ ਭੈਣਾਂ ਨਹੀਂ ਸ਼ਗਨ ਮਨਾਵਾਂਗੇ ਤਾਂ ਕੌਣ ਮਨਾਊਗਾ ਹੈ ਨਾ? ਉਹਦੇ ਵੀ ਜਿਹੜੇ ਹੈਗੇ ਸਾਰੇ ਸ਼ਗਨ ਮਨਾਉਣੇ ਆ, ਚਲੋ ਚਾਅ ਨਾਲ ਹੈ ਨਾ। ਜਿਹੜੀ ਪਰਮਾਤਮਾ ਦੀ ਮਰਜ਼ੀ ਹੈ, ਉਹ ਤਾਂ ਜਿਹੜੀ ਹੈਗੀ ਮਾਂ ਦੀ ਘਾਟ ਤਾਂ ਕਦੇ ਪੂਰੀ ਨਹੀਂ ਹੁੰਦੀ ਹੈਗੀ। ਫਿਰ ਜੇ ਮੂਹਰੇ ਅਸੀਂ ਦਿਲ ਸਿੱਟਾਂਗੇ, ਫਿਰ ਉਹ ਜ਼ਿਆਦਾ ਸਿੱਟਦਾ ਹੈਗਾ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।